ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਮੁੱਦਕੀ ਆ ਗਿਆ ਤੇ ਬਚੀ ਮਿਰਜੇ ਕੇ ਵਾਲੇ ਨੂੰ ਤੁਹਾਨੂੰ ਮਿਲਾਵਾਂਗੇ ਸੱਜਣੋ। ਤਿੰਨ ਐਨੀਮਲ ਵਿਕਰੀ ਵਾਲੇ ਰਹਿਣਗੇ ਇਸ ਵੀਡੀਓ ਦੇ ਵਿੱਚ, ਦੋ ਝੋਟੀਆਂ ਬਿਲਕੁਲ ਨਵੀਆਂ ਤੇ ਇੱਕ ਮੰਨ ਲਓ ਤੀਜਾ ਸੂਆ ਮੈਂਹ, ਚੰਗੀ ਝੋਟੀ ਹੈ ਵੀ। ਬਾਕੀ ਜਿਹੜਾ ਵੀ ਲੇਖਾ ਜੋਖਾ ਹੋਇਆ ਆਪਾਂ ਮਾਲਕਾਂ ਤੋਂ ਪੁੱਛਦੇ ਹਾਂ। ਦੋ ਸੂਈਆਂ ਸਵਾਈਆਂ ਤੇ ਇੱਕ ਝੋਟੀ ਗੱਭਣ, ਗਾਵਾਂ ਵਰਗੀ ਸੀਲ, ਇਹ ਤੁਹਾਨੂੰ ਪਹਿਲਾਂ ਵੀ ਵਿਖਾਤੀ ਵੀਰ ਨੇ। ਥਣ ਥੁਣ ਵੇਖਿਓ ਕਰਮਾਂ ਵਾਲੀ ਬਣਾਉਂਦੀ, ਕਿਆ ਬਾਤਾਂ। ਤੇ ਆਜੋ ਲਈਏ ਜਾਣਕਾਰੀ, ਆ ਰਾਤ ਦੀ ਸੂਈ ਮੈਂਹ ਤੋਂ ਹੀ ਕਰੀਏ ਆਪਾਂ ਸ਼ੁਰੂ। ਬਚੀ ਵੀਰ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੁਲਦੀਪ ਜੀ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਬਾਬੇ ਨਾਨਕ ਦੀ ਪੂਰੀ ਕਿਰਪਾ ਜੀ, ਬਾਬੇ ਨਾਨਕ ਨੂੰ ਤੜਕੇ ਸੁਬਾਹ ਯਾਦ ਕਰ ਲਈਦਾ ਹਨਾ, ਸ਼ੁਕਰ ਆ ਮਾਲਕ ਦਾ।
ਸ਼ੁਕਰ ਆ ਰੱਬ ਦਾ,
ਹੋਰ ਦੱਸ ਘਰ ਪਰਿਵਾਰ ਦਾ ਦੱਸ ਕਿੱਦਾਂ?
ਮੇਰਾ ਮੇਰਾ ਸਤਿਗੁਰ ਦੀਆਂ ਸ਼ੁਕਰ ਆ।
ਬਾਬੇ ਨਾਨਕ ਦੀ ਸ਼ੁਕਰ ਹੀ ਚਾਹੀਦਾ ਜੀ ਤੜਕੇ।
ਹਾਂ, ਬਾਬਾ ਨਾਨਕ ਸਾਰੇ ਭੈਣਾਂ ਭਰਾਵਾਂ ਤੇ ਮਿਹਰ ਰੱਖੇ ਤੇ ਸਾਰਿਆਂ ਨੂੰ ਤਰੱਕੀਆਂ ਦੇਵੇ।
ਭੈਣ ਮਿਹਰ ਰੱਖੇ ਜੀ ਪ੍ਰਮਾਤਮਾ ਹਨਾ, ਬਸ ਚੜ੍ਹ ਤਰੱਕੀ ਦੇਵੇ, ਬਸ ਚੜ੍ਹਦੀ ਕਲਾ ਰਵੇ ਬਸ ਪ੍ਰਮਾਤਮਾ ਹਨਾ।
ਹਾਂ, ਤੇ ਐਡਰੈਸ ਦੇ ਦਈਏ?
ਪਿੰਡ ਮਿਰਜੇਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਆਪਣਾ ਪਿੰਡ ਹੀ ਆ ਰਿਹਾ ਮਿਰਜੇਕੀ, ਲੋਹਾਮ ਤੋਂ ਅੱਗੇ।
ਠੀਕ ਆ,
ਬਾਕੀ ਭੈਣ ਭਰਾ ਬਹੁਤ ਯਾਦ ਕਰਦੇ ਆ, ਅੱਜ ਉਹਨਾਂ ਕੇ ਤਿੰਨ ਆ ਗਏ ਆ ਤੇ ਕਰ ਲਓ ਕੌਲਾਂ ਹਨਾ ਵੀ।
ਠੀਕ। ਹਾਂ, ਤੇ ਦੂਜਾ ਨੰਬਰ
ਹਾਂਜੀ, ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਜੀ,
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ, ਇਹਦੇ ਤੇ ਸੰਪਰਕ ਕਰ ਲਿਓ।
ਅਸੀਂ ਦੋ ਸੌ ਚਾਰ ਜੀ, ਇਹ ਤੇ ਸੰਪਰਕ ਕਰ ਲੈ ਫਿਰ ਭੈਣ ਭਰਾ ਆਪਣਾ।
ਓਕੇ, ਤੇ ਸਾਹਿਬ ਇਹਦਾ ਕੀ ਲੇਖਾ ਜੋਖਾ?
ਹਾਂਜੀ, ਇਹ ਬਈ ਆਪਣੇ ਕੋਲੇ ਕੱਲ ਹੀ ਆਈ ਹੈ ਸ਼ਾਮ ਨੂੰ, ਇਹਨੇ ਆ ਕੇ ਬੱਚਾ ਧਰਤਾ, ਕੱਟੀ ਦਿੱਤੀ ਮਗਰ ਇਹਨੇ, ਤੇ ਤਾਜੀ ਜਮਾ ਸੂਈ ਆ ਰਾਤ ਦੀ ਗਿੱਲ ਹਨਾ, ਤੇ ਤੀਜਾ ਸੂਆ ਦੱਸਿਆ ਮਾਲਕਾਂ ਨੇ।
ਠੀਕ ਆ, ਓਕੇ। ਉਹ ਤਾਂ ਦਿਸੀ ਜਾਂਦੀ, ਪੁੜੇ ਵੀ ਨਹੀਂ ਚੱਕੇ ਅਜੇ।
ਇਹ ਆਪਣੇ ਯਾਰ ਮਿੱਤਰ ਦੀ ਆ ਸਮਝ ਲਾ, ਘਰ ਦੀ ਕੱਟੀ ਆ ਝੋਟੀ ਉਹਨਾਂ ਦੀ, ਤੇ ਉਹ ਕਹਿੰਦਾ ਚੱਲ ਬੱਚੀ ਵੇਚ ਤੂੰ ਇੱਥੇ, ਤੇ ਤਾਂ ਕਰਕੇ ਆਪਣੇ ਉਹ ਚੌਦਾਂ ਚੌਦਾਂ ਤੇਰਾਂ ਚੌਦਾਂ ਚੋਂਦਾ ਰਿਹਾ ਵੀਰੇ।
ਠੀਕ ਆ, ਠੀਕ ਆ, ਠੀਕ ਆ, ਓਕੇ ਓਕੇ। ਕਿੰਨਾ ਕੁ ਦੁੱਧ ਚੋਂਦਾ ਰਿਹਾ? ਓਕੇ, ਕਿਆ ਬਾਤ।
ਹਾਂ, ਤੇ ਤੇਰਾਂ ਚੌਦਾਂ ਹੀ ਹੈਗੀ ਦੇ ਦੂਗੀ, ਆਪਾਂ ਬਾਹਲਾ ਨਹੀਂ ਕਹਿੰਦੇ, ਹਜੇ ਲਿੱਸੀ ਆ, ਬਾਕੀ ਸੂ ਕੇ ਹਨਾ, ਤੇ ਬੱਚਾ ਲਾ ਦੇਣੇ ਆਪਾਂ, ਧਾਰਾ ਮਰਾ ਦੇਣੇ, ਚਵਾਈ ਇੱਕ ਨੰਬਰ ਆ ਕੁਲਦੀਪ।
ਹਾਂ, ਠੀਕ ਹੈ, ਠੀਕ ਠੀਕ।
ਹਾਂ, ਜੇਰ ਚੱਪਾ ਜਮਾ ਓਕੇ ਆ ਭੈਣ ਭਰਾ ਨੂੰ ਕੇ।
ਧੰਨਵਾਦ, ਧੰਨਵਾਦ, ਧੰਨਵਾਦ।
ਹਾਂ, ਉਹ ਆਪਣੇ ਕੋਲੇ ਵੀਡੀਓ ਵੀ ਹੈਗੀ ਆ ਬਾਈ ਹਨਾ,
ਹਾਂ, ਜਿਹੜਾ ਖਰੀਦੂਗਾ ਉਹਨੂੰ ਵਿਖਾ ਦਿਆਂਗੇ।
ਦਿਖਾ ਦਾਂਗੇ ਬਿਲਕੁਲ। ਅਜੇ ਬੱਚਾ ਵੀ ਖੜਿਆ ਹੈ
ਹਾਂ, ਕੋਈ ਨਹੀਂ। ਸੱਜਣੋ, ਐਸ ਕੱਟੀ ਨੂੰ ਇਹਨੇ ਜਨਮ ਦਿੱਤਾ ਕਰਮਾਂ ਵਾਲੀ ਨੇ। ਦੇਖੋ, ਤੁਹਾਨੂੰ ਨਜ਼ਰ ਆਉਂਦੀ ਹੋਣੀ, ਬਿਲਕੁਲ ਤਾਜ਼ੀ ਸੂਈ, ਗਿੱਲਾ ਨਾੜੂਆ, ਰਾਤ ਦੀ ਮੈਂਹ ਸੂਈ ਆ, ਹਜੇ ਕੱਟੀ ਫੁੱਲ ਚੁੰਘਣਾ ਨਹੀਂ ਸਿੱਖੀ। ਕਰ ਲਓ ਚੈੱਕ, ਵਿਖਾ ਦੇ ਦੋ ਦੋ ਧਾਰਾਂ। ਬੱਚੇ ਬੱਚੇ ਤੇ ਸਹਿਮਤ ਦਾ ਪਤਾ ਲੱਗ ਗਿਆ।
ਜਮਾ ਸਾਹਿਬ ਤੱਕ ਕੁਲਦੀਪ।
ਓਕੇ, ਪੋਲੀ ਦਾ ਬਹੁਤ ਆ ਯਾਰ।
ਮੈਂ ਕਹਿੰਦਾ ਨਜ਼ਾਰਾ ਯਾਰ ਸੌ ਦੀ ਸੌ। ਚਵਾਈ ਕੁਲਦੀਪ ਆਪਣੀ ਇੱਕ ਨੰਬਰ ਹੁੰਦੀ ਹੈ, ਮੈਂ ਇਹਦੀ ਵੇਖ ਲਾ ਲੈ।
ਬਸ ਕਰ ਬਸ ਕਰ, ਬੌਲਾ ਵਾ, ਕਿਸੇ ਨੂੰ ਪੀਣ ਨੂੰ ਦੇ ਦਈਏ ਬੌਲੇ ਵਾਲੀ ਮੈਂ ਬੜੇ ਬੰਦੇ ਭਾਲਦੇ ਆ।
ਠੀਕ ਆ। ਹਾਂ ਬਸ ਠੀਕ ਆ ਲੈ।
ਅਗਲੇ ਕਹਿੰਦੇ ਯਾਰ ਬੌਲਾ ਖਾਣਾ, ਕੋਈ ਮੈਂ ਮਿਲੇ ਸਾਨੂੰ ਬੌਲੇ ਵਾਲੀ। ਲੈ ਉਹਨਾਂ ਨੂੰ ਕਹਿ ਚੱਕ ਲਓ ਅੱਜ, ਮਗਰ ਵੀ ਕੱਟੀ ਤੇ ਦਵਾ ਵੀ ਭਾਣਾ ਦਈਏ।
ਅੱਛਾ ਠੀਕ, ਲੈ ਲਓ ਬਈ ਅੱਜ। ਹਾਂ ਮਗਰ ਵੀ ਦੇ ਦਾਂਗੇ ਭਾਅ ਨਾਲ ਹੀ, ਆਪਣੇ ਭਾਅ ਨਾਲ ਹੀ ਹੁੰਦੇ ਕੁਲਦੀਪ, ਸਾਰੇ ਪਸ਼ੂ ਭਾਅ ਨਾਲ ਹੀ ਜਾਂਦੇ ਆਪਣੇ।
ਸ਼ੁਕਰ। ਕਿੰਨੇ ਦੀ ਦੇ ਦਈਏ?
ਹੈ ਇੱਕ ਦਸ ਦੀ ਦੇ ਦੇ ਕੁਲਦੀਪ।
ਨਹੀਂ ਕਰਦੇ ਮਾਨਤਾ ਨਾ, ਇੱਕ ਦਸ ਨੂੰ ਛੱਡ।
ਹੈ ਇੱਕ ਪੰਜ ਦੀ ਤੇਰੀ ਹੈ।
ਫਿੱਕੀ ਆ ਥੋੜੀ ਜਿਹੀ ਮੈਂ।
ਹਾਂ ਫਿੱਕੀ ਦਾ ਹੈ।
ਇੱਕ ਪੰਜ ਦੀ
ਹਾਂ ਇੱਕ ਪੰਜ ਦੀ ਦੇ ਦਿੰਦੇ ਯਾਰ।
ਛੋੜ ਛੱਪਾ
ਤੇਰੀ ਵੀਡੀਓ ਵੇਖ ਕੇ ਆਊਗਾ, ਲਾਈਕ ਸ਼ੇਅਰ ਕਰਕੇ ਆਊਗਾ, ਮੰਨ ਕੇ ਤਿੰਨ ਹਜ਼ਾਰ ਰੁਪਿਆ।
ਇੱਕ ਲੱਖ ਤੇ ਦੋ ਹਜ਼ਾਰ ਦੀ।
ਹਾਂ
ਓਕੇ, ਝੋਟੀ ਚੰਗੀ ਆ ਕਿਰਾਂ ਹਜੇ ਵਿਚਾਰੀ।
ਹਾਂ ਤੈਂ ਮਾਰੀ ਬੈਠੀ ਹੈ ਕੱਟੀ ਹੈ, ਚੰਗੀ ਵਾ ਝੋਟੀ ਹਜੇ ਪੀਚੇ।
ਹਾਂ, ਜਿਹੜੇ ਭੈਣਾਂ ਭਰਾ ਪਸ਼ੂ ਰੱਖਦੇ ਆ ਉਹਨਾਂ ਨੂੰ ਪਤਾ ਹਨਾ ਵੀ ਸੂ ਕੇ ਪਸ਼ੂ ਅੱਧਾ ਰਹਿ ਜਾਂਦਾ, ਹਫਤੇ ਨੂੰ ਬਣੂਗੀ ਮੈਂ
ਹਾਂ ਕਿਹੜਾ ਰੱਖ ਅੱਧਾ ਰਹਿ ਜਾਂਦਾ, ਹਫਤੇ ਨੂੰ ਬਣ ਜੂਗੀ। ਖਾ ਪੀ ਕੇ ਫੁੱਲ ਮੜਦੀ ਬਹੁਤ ਆ,
ਵਾਕਈ। ਹਾਂ, ਪੈਠ ਪੁੜਾ ਬਹੁਤ ਚੰਗਾ ਮੈਂ ਦਾ ਸੱਜਣੋ, ਚੌੜੀ ਆ ਪੂਰੀ ਕਰਮਾਂ ਵਾਲੀ।
ਖਾਂਦੀ ਖੁੰਦੀ ਬਹੁਤ ਆ ਕੁਲਦੀਪ। ਹਾਂ ਮੈਂ ਚੌੜੀ ਵੀ ਬਹੁਤ ਆ, ਪਿੱਠ ਪੂਰਾ ਵੀ ਬਹੁਤ ਚੰਗਾ ਲੱਗਿਆ।
ਹਾਂ ਓਕੇ ਆ, ਮਗਰ ਆ ਗਈ ਕੱਟੀ ਬੜੀ ਤਗੜੀ ਦਿੱਤੀ ਆ।
ਕੱਟੀ ਬਹੁਤ ਚੰਗੀ ਹੈ, ਸ਼ਾਨਦਾਰੀ ਕੱਟੀ ਆ। ਮੈਂ
ਤੇ ਰੇਟ ਇਹਦਾ ਦੱਸਤਾ ਆਪਾਂ ਇੱਕ ਦੋ।
ਰੇਟ ਹਾਂ ਇੱਕ ਦੋ ਦੀ ਦੇ ਦਾਂਗੇ, ਹਜ਼ਾਰ ਰੁਪਿਆ ਛੋੜ ਦੇ ਦਾਂਗੇ ਹੋਰ ਬਾਈ ਹੁਣਾਂ ਨੂੰ।
ਓਕੇ ਓਕੇ ਠੀਕ, ਪਰ ਪੂਰੇ ਲੱਖ ਦੀ ਜਾਨ ਦੇ ਯਾਰ, ਵੇਖੀ ਜਾਊਗੀ।
ਪੂਰੇ ਲੱਖ ਦੀ ਜਾਨ ਦੇ ਯਾਰ ਦੇ ਦਾਂਗੇ ਲੱਖ ਦੀ, ਠੀਕ ਆ। ਕੱਲੀ ਲਿੱਸੀ ਆ, ਕੱਦ ਕਾਠ ਵਾਲੀ ਆ ਝੋਟੀ ਨੂੰ, ਬਸ ਖਾ ਪੀ ਕੇ ਤੇ ਚੱਕ ਜੂਗੀ ਉਦਣ। ਦੁੱਧ ਦੇ ਦੂਗੀ ਚੌਦਾਂ ਕਿਲੋ।
ਇਹਦਾ ਕੀ ਹਿਸਾਬ ਆ?
ਇਹ ਇਹ ਪਲੂਣ ਕੱਟੀ ਆ ਕੁਲਦੀਪ ਸਿੰਘ, ਬਹੁਤ ਜ਼ਿਆਦਾ ਚੰਗੀ ਆ, ਬਹੁਤ ਜ਼ਿਆਦਾ ਚੰਗੀ ਆ।
ਓਕੇ ਠੀਕ ਆ।
ਹਾਂ ਕਿੰਨੀ ਕਹਿਦਾ ਆਪਦੇ ਮੂੰਹ 'ਚ ਥੋੜੀ ਆ ਤੇ ਚੰਗੀ ਬਹੁਤ ਆ ਕੱਟੀ ਆ।
ਸੀਲ ਗਾਵਾਂ ਵਰਗੀ
ਕੀ ਬਾਤ ਹੈ ਕੁਲਦੀਪ, ਲੈ ਕਿੱਧਰ ਦੀ ਮਰਜੀ ਬਹਿ ਜਾ ਯਾਰ ਤੂੰ, ਲੈ ਦੱਸ ਹੈ ਕੌਣ ਕਹਿੰਦਾ ਯਾਰ, ਦੱਸ ਯਾਰ।
ਪੂਛ ਚੱਕਦੀ ਹੈ ਨਾ ਯਾਰ,
ਹੈ ਕੱਟੀ ਬਹੁਤ ਸਿੰਗਾ, ਨਿੱਕੀ ਨਿੱਕੀ ਸਿੰਗੀ।
ਕਿਆ ਬਾਤ। ਸਿੰਘ ਨਿੱਕਾ ਜਿਹਾ, ਕਿਆ ਬਾਤ।
ਹਾਂ ਸਿੰਘ ਦਿਖਾਉਣੇ।
ਵੇਖਿਓ ਸਿੰਘ ਸੱਜਣੋ, ਦਿਨ ਲੈ ਜੂ ਅਜੇ ਪੰਜ ਚਾਰ।
ਹਾਂ ਲੈ ਜੂਗੀ ਚਾਰ ਪੰਜ ਦਿਨ ਕੁਲਦੀਪ ਯਾਰ। ਵੇਖ ਕੱਟੀ
ਵਾਕਈ ਯਾਰ ਬੜਾ ਸਿੰਘ ਨਿੱਕਾ ਯਾਰ ਕੱਟੀ ਦਾ।
ਬਹੁਤ ਜ਼ਿਆਦਾ ਤੁਰਦੀ, ਵੇਖ ਤੂੰ
ਕਿਆ ਥਾਂ ਤਾਂ ਬਚੀ ਕੱਢ ਜੂਗੀ ਫੁੱਲ
ਭਾਈ, ਫੁੱਲ ਫੁੱਲ ਕੱਢੂਗੀ ਕੱਟੀ ਯਾਰ।
ਹਨਾ। ਲੇਵਾ ਪਹਿਲਣ ਕੱਟੀ ਨੇ ਸੋਹਣਾ ਪੱਟਿਆ ਵਿਆ ਯਾਰ,
ਲੈ ਨਾ ਨਾ ਲੈ ਲੈ ਕੁਲਦੀਪ ਕਿੱਡੀ ਸ਼ਾਨਦਾਰ ਕੱਟੀ ਯਾਰ। ਹੈ ਪੋਲੀ ਲੋਲੀ ਜਮਾਂ ਹੀ।
ਲੋਲੀ ਪੋਲੀ।
ਇਹ ਤਾਂ ਕਿਤੇ ਸਾਵਾਂ ਕਿਤੇ ਮਿਲਦਾ, ਕਰਮਾਂ ਨਾਲ ਹੀ ਮਿਲਦਾ ਹੀਰਾ ਪਸ਼ੂ।
ਵਾਕਿਆ ਹੀਰਾ ਪਸ਼ੂ
ਤੜਕੇ ਤੋਂ ਤੁਰੀ ਦਾ ਹਨਾ, ਸ਼ਾਮ ਹੋ ਜਾਂਦੀ ਕਿਤੇ ਚੰਗਾ ਹੀਰਾ ਲੱਭਣ ਲਾਤੇ।
ਹੋ ਜਾਂਦਾ। ਬੜੀ ਭਕਾਈ ਆ ਭਰਾਵਾ, ਤਕੜਾ ਤੂੰ, ਮਿਹਨਤ ਬਹੁਤ ਕਰਦਾ ਤੂੰ, ਇਹ ਤੇਰੀ ਮਿਹਨਤ ਨੂੰ ਸਲਾਮ ਆ।
ਮਿਹਨਤ ਕਰਨੀ ਬਹੁਤ ਪੈਂਦੀ। ਹਾਂ
ਬਹੁਤ ਭੱਜ ਨੱਸ ਕਰਦਾ ਸੱਜਣੋ ਬੰਦਾ ਇਹ, ਇਹ ਗੱਲ ਮੰਨਣੀ ਪਊਗੀ। ਅਸੀਂ ਇਹਦੀਆਂ ਸਿਫਤਾਂ ਕਰਦੇ ਹੁੰਦੇ ਇਹ ਗੱਲਾਂ ਵੀ ਇਹ ਤੜਕੇ ਉੱਠ ਕੇ ਦੋ ਦੋ ਵਜੇ ਵੀ ਭੱਜ ਲੈਂਦਾ ਵਿਚਾਰਾ, ਭੱਜਣਾ ਪੈਂਦਾ, ਮਿਹਨਤ ਬਹੁਤ ਕਰਦਾ, ਤੈਨੂੰ ਧੰਨਵਾਦ ਆ ਤੇਰਾ।
ਭੱਜਣਾ ਪੈਂਦਾ ਬਾਈ, ਜ਼ਰੂਰ ਜ਼ਰੂਰ ਭੱਜਣਾ ਪੈਂਦਾ। ਹੁਣ ਥੱਲੇ ਹਾਂ ਇਹਦਾ ਕੁਲਦੀਪ ਇੱਕ ਦਸ ਕਰ ਦਿੰਨੇ ਆਪਾਂ ਮੁੱਲ।
ਤੇ ਰੇਟ ਇਹਦਾ
ਇੱਕ ਪੰਜ ਦੀ ਦੇ ਦਾਂਗੇ। ਵੀਡੀਓ ਦੇਖ ਕੇ ਲਾਈਕ ਸ਼ੇਅਰ ਕੁਲਦੀਪ ਦੇ ਕਰਕੇ ਆਊਗਾ, ਪੰਜ ਹਜ਼ਾਰ ਰੁਪਇਆ ਛੋੜ ਹੋਊਗੀ। ਇੱਕ ਪੰਜ ਦੀ ਦੇ ਦਾਂਗੇ।
ਤੇ ਭਾਰ ਪਿੱਛੇ ਵੱਲੋਂ ਓਕੇ ਆ, ਬੇਫਿਕਰੀ ਆ।
ਉਹਦੀ ਗਰੰਟੀ ਆ, ਉਹਦੀ ਜਮਾ ਗਰੰਟੀ ਆ। ਥਾਣ ਟਿੱਪ ਕੇ ਲੈ ਕੇ ਜਾਵੇ ਭੈਣ ਭਰਾ ਨੂੰ ਇਹੀ ਕਹਿਣਾ, ਆਓ ਫੇਰ ਵੀ ਸਾਡੇ ਤੇ ਵਿਸ਼ਵਾਸ ਨਾ ਕਰੋ ਯਾਰ, ਇੱਥੇ ਆ ਕੇ ਥਾਣ ਟਿੱਪੋ, ਜ਼ਰੂਰ ਆ ਕੇ ਟਿੱਪੋ ਯਾਰ।
ਹਾਂ ਹਾਂ, ਨਹੀਂ ਥਣ ਤਾਂ ਕੱਟੀ ਤੇਰੀ ਬਹੁਤ ਟੌਪ ਦਾ ਕੱਢੂਗੀ।
ਯਾਰ ਬਹੁਤ ਥਾਣ ਏਡਾ ਕੱਢਣਾ ਕੁਲਦੀਪ ਯਾਰ, ਵੇਖ ਤੂੰ ਇਧਰਲੇ ਨਵਾੜੀ ਪਾਲਾ ਮੜੀ ਜੀ।
ਹਾਂ ਵਾਕਈ।
ਲੈ ਲੈ ਬਹੁਤ ਥਾਣ ਵਾਧਾ ਯਾਰ, ਬਹੁਤ ਚੰਗੀ ਨਸ।
ਹਾਂ, ਨਹੀਂ ਨਹੀਂ ਕੱਢ ਜੂਗੀ, ਬਹੁਤ ਵਾਧਾ ਥਣ, ਕੱਟੀ ਚੰਗੀ ਨਸਲ ਦੀ ਆ। ਇੱਕ ਪੰਜ
ਇੱਕ ਪੰਜ ਦੀ ਦੋ ਹਜ਼ਾਰ ਛੋੜ ਹੋਊਗੀ ਬੰਦੇ ਨੂੰ ਸਪੈਸ਼ਲ।
ਓਕੇ।
ਹਾਂ, ਇੱਕ ਇੱਕ ਤਿੰਨ ਦੀ ਇੱਕ ਤਿੰਨ ਦੀ ਰਹਿ ਜੂਗੀ ਹਨਾ।
ਤੇ ਇੱਕ ਤਿੰਨ ਦੀ ਇਹਦਾ
ਇਹ ਵੀ ਆਪਣੇ ਮੰਨ ਕੇ ਦੋ ਦਿਨਾਂ ਦੀ ਸੂਈ ਆ ਕੁਲਦੀਪ, ਨਾੜੂਆ ਦਿਖਾ ਦੇ ਉਹ ਵੀ ਬੱਚੇ ਦਾ।
ਓਕੇ। ਉਹ ਲਈ ਆਉਣਾ ਆਪਾਂ ਇੱਥੇ, ਧਾਰਾਂ ਨਹੀਂ ਵਿਖਾਉਣੀਆਂ,
ਹਾਂ ਹਾਂ, ਧਾਰਾਂ ਦਿਖਾਈ ਦਈਏ ਹਨਾ, ਦਿਖਾ ਦਈਏ ਯਾਰ।
ਵਿਖਾ ਦੇ ਇਹਦੀਆਂ ਵੀ।
ਇਹ ਵੀ ਅਗਲਾ ਇਹਨੂੰ ਕਵੇ ਧਾਰਾਂ ਨਹੀਂ ਦਿਖਾਈ ਯਾਰ।
ਹਾਂ, ਕਾਲੀ ਆ ਜਾਮਨ ਵਰਗੀ।
ਬਹੁਤ ਬਹੁਤ ਜਾਮਨਾਂ ਦੀ ਕਾਲੀ ਬਈ। ਤੜਕੇ ਬੱਚਾ ਜ਼ਰੂਰ ਭੁੱਖਾ ਸੀਗਾ, ਮੈਂ ਬੱਚਾ ਲਾਤਾ ਸੀ ਇੱਕ ਵਾਰੀ ਹਨਾ, ਦੱਸਿਆ ਚੰਗਾ।
ਨਹੀਂ ਨਹੀਂ, ਚੰਗੀ ਗੱਲ, ਚੰਗੀ।
ਸੋ ਅਗਲਾ ਕਹਿੰਦਾ ਧਾਰਾਂ 'ਚ ਪਾਈ ਖੜੀ ਆ। ਮੈਂ ਹਾਂ, ਬਾਕੀ ਸੁਬਾਹ ਦਾ ਟਾਈਮ ਆ ਹੁਣ ਵੀ।
ਸੁਬਾਹ ਦਾ ਤਾਂ ਟਾਈਮ ਆ।
ਤੜਕੇ ਬੱਚਾ ਭੁੱਖਾ ਜਿਹਾ ਲੱਗਦਾ ਸੀ ਮੈਨੂੰ, ਮੈਂ ਝਗਾਤਾ ਸੀ ਬਈ। ਹਾਂ ਹਾਂ, ਨਹੀਂ ਦੱਸਿਆ ਕਿਸੇ ਨੂੰ।
ਓਕੇ ਓਕੇ ਓਕੇ, ਗੱਲ ਹੀ ਕੋਈ ਨਹੀਂ। ਕੱਟੀ ਮਗਰਾ ਨਾੜੂਏ ਤੇ, ਨਾੜੂਆ ਗਿੱਲਾ,
ਕੱਟਿਆ ਕੱਟੀ, ਇਹ ਵੀ ਲੱਤ ਨਹੀਂ ਚੱਕਦੀ।
ਸੂਆ ਦੂਜਾ।
ਦੂਜਾ ਦੂਜਾ ਚਵਾਈ ਇਹਦੀ ਵੀ ਸੌ ਦੀ ਸੌ ਹੋ ਗਈ ਕੁਲਦੀਪ।
ਓਕੇ,
ਲੈ ਬੱਚਾ ਜਮਾ ਸਹਿਮਤ।
ਧੰਨਵਾਦ, ਧੰਨਵਾਦ ਰੱਬ ਦਾ ਯਾਰ, ਵਾਕਿਆ ਹੀ।
ਹਾਂ, ਹਜੇ ਮੂੰਹ 'ਚ ਇਹਨੂੰ ਵੀ ਨਹੀਂ ਤਨ ਪਾਉਣਾ ਆਉਂਦਾ, ਛੋਟਾ ਹਜੇ, ਕੱਲ ਦੀ ਸੂਈ ਹੈ ਵੀ ਕੁਲਦੀਪ।
ਹਾਂ, ਬੱਚਾ ਛੋਟਾ ਨਾ। ਠੀਕ ਹੈ, ਠੀਕ।
ਹਾਂ, ਇਹ ਤੜਕੇ ਸੁਬਾਹ ਸੋ ਪਈ ਸੀਗੀ।
ਝੋਟੀ ਚੰਗੀ ਆ,
ਬਹੁਤ ਚੰਗੀ ਬਰੀਡ ਵਾਲੀ ਕੱਟੀ ਆ।
ਬਾਰਾਂ ਕਿਲੋ ਦੁੱਧ ਦੇ ਦੂ।
ਦੇ ਦੋ ਦੇ ਦੋ, ਬਾਰਾਂ ਦਾ ਪੱਕਾ ਹੀ ਦਊਗੀ।
ਮਾਰ ਦੇ ਦੋ ਦੋ ਇਹਨੂੰ ਫਿਰ ਚੰਗਾਲੀ।
ਬੰਦ ਕੇ ਪਾਸੇ ਨੂੰ।
ਹੋਰ ਕਿਰਾਂ ਕਰ ਲਾ ਸਾਈਡ ਤੇ, ਦੋ ਦੋ ਧਾਰਾਂ ਹੀ ਵਿਖਾਉਣੀਆਂ ਆਪਾਂ, ਕਿਹੜਾ ਵੀ ਮੱਝ ਚੋ ਕੇ ਵਿਖਾਉਣੀ ਆ।
ਹਾਂ ਲੈ
ਭੂਰ ਛਿੱਟੇ ਦਾ ਹੀ ਪਤਾ ਲੱਗਣਾ। ਨਹੀਂ ਵਾਕਈ ਜੱਟਾ, ਚੋਣ ਤਾਂ ਸੌ ਦੀ ਸੌ ਆ।
ਸੌ ਦੀ ਸੌ ਆ ਯਾਰ ਕੁਲਦੀਪ, ਪੁੱਤ ਨਾ ਖੜ ਜਾ ਫੇਰ।
ਉਹ ਬਾਲਾ ਧੱਕਾ ਕਰੀ ਜਾਂਦੀ ਕੱਟੀ ਹਨਾ,
ਹਾਂ ਲੈ
ਸੂਤ ਹੀ ਨਹੀਂ ਆਉਂਦੀ।
ਲੈ ਠੀਕ ਆ।
ਨਹੀਂ ਓਕੇ ਓਕੇ,
ਨਾ ਨਾ ਪੂਰ ਛਿੱਟਾ ਤਾਂ ਹੈ ਹੀ ਨਹੀਂ ਜਮਾਂ ਵੀ ਕੁਲਦੀਪ।
ਧੰਨਵਾਦ ਆ, ਧੰਨਵਾਦ।
ਤੋਰ ਦਿੰਨੇ ਵੀ ਆਪਾਂ, ਠੀਕ ਆ।
ਹਾਂ, ਤੋਰ ਦੇ ਬੰਨ ਦੇ ਕੱਟੀ
ਕੋਈ ਨੀ ਯਾਰ ਨੇ
ਆ। ਉਹਦੀ ਕੱਟੀ ਬਹਿ ਗਈ ਆ ਡੈਕੇ ਜੇ ਤੇ ਇਹ ਵੇਲਾ ਟੱਪਦੀ ਆ।
ਹਾਂ ਹਾਂ, ਉਹ ਫਿਰ ਇਹ ਕੱਲ ਦੀ ਤਾਂ ਤੜਕੇ ਸੂਈ ਦੀ ਆ। ਲੈ ਇਹਦੇ ਰਾਸ਼ਨ ਗਿਆ ਦੁੱਧ ਅੰਦਰ।
ਆ ਇਹਦੇ ਅੰਦਰ ਗਿਆ ਵਿਆ ਰਾਸ਼ਨ। ਸਹੀ ਗੱਲ। ਚੱਲ ਪੁੱਤ ਚੱਲ, ਸਿੰਗ ਸੁੰਗ ਇਹਦਾ ਵੀ ਜੱਜਦਾ ਹਨਾ।
ਬਹੁਤ ਸੋਹਣੀ ਸਿੰਗੀ ਦੀ ਕੱਟੀ ਯਾਰ ਕੁਲਦੀਪ ਇਹ ਵੀ ਯਾਰ।
ਨਹੀਂ ਠੀਕ ਆ, ਓਕੇ ਆ। ਝੋਟੀ ਲੇਵੇ ਭਾਂਡੇ ਵਾਲੀ ਆ ਬਾਈ।
ਹਾਂ, ਲੇਵੇ ਭਾਂਡੇ ਦੀ ਸਾਫ ਆ ਕੱਟੀ ਇਹ ਵੀ ਯਾਰ।
ਹਾਂ, ਤੁਰਦੀ ਲੇਵਾ ਵਿਖਾਉਂਦੀ।
ਹਾਂ, ਦੂਸਰਾ ਸੂਆ ਰੀਜਨ ਵਾਲਾ ਇਹ ਵੀ ਕੁਲਦੀਪ।
ਹਾਂ, ਨਹੀਂ ਸਹੀ ਆ,
ਹਾਂ,
ਚੰਗੀ ਜੰਮੀ ਪਲੀ ਆ।
ਬਹੁਤ ਬਹੁਤ ਸੋਹਣੀ ਚੰਗੀ ਬਣੀ।
ਇਹਦਾ ਰੇਟ?
ਹੈ ਇਹਦਾ ਕੁਲਦੀਪ ਆਪਾਂ ਇੱਕ ਦਾ ਹੀ ਇਹਦਾ ਕਰ ਦਨੇ ਕੁਲਦੀਪ ਯਾਰ।
ਇਹ ਵੀ ਫਿਰ ਇੱਕ ਪੰਜ ਦੀ?
ਇੱਕ ਪੰਜ ਦੀ ਦੇ ਦਾਂਗੇ ਕੱਟੀ ਵੀ ਆਪਾਂ ਅੱਜ।
ਓਕੇ।
ਮਾਨਦਾਨ ਕਰ ਦਾਂਗੇ, ਹਜ਼ਾਰ ਰੁਪਏ ਛੋੜ ਹੋ ਜੂਗੀ ਇਹਦੇ ਵਿੱਚੋਂ ਵੀ।
ਇੱਕ ਪੰਜ ਚੋਂ?
ਹਾਂ, ਇੱਕ ਚਾਰ ਦੀ ਦੇ ਦਾਂਗੇ ਇਹ ਵੀ ਆਪਾਂ।
ਚੰਗੀ ਆ ਕੱਟੀ ਯਾਰ ਬਾਬਾ।
ਠੀਕ ਆ, ਬਾਕੀ ਭੈਣ ਭਰਾ ਕਸਾਈਆਂ ਚ ਨਾ ਭੈਣ ਮੇਰੇ ਨਾਲ, ਹਨਾ। ਮੈਂ ਹਰ ਇੱਕ ਨੂੰ ਇਹੀ ਰਿਕਵੈਸਟ ਇਹੀ ਰਿਕਵੈਸਟ ਕਰਦਾ ਨਾ ਹਰ ਭਰਾ ਭੈਣ ਨਾਲ, ਹਨਾ ਬਈ ਕਸਾਈਆਂ ਨਾ ਕਰਿਆ ਕਰੋ ਆਪਣੇ ਨਾਲ, ਹਨਾ।
ਆਹੋ ਫਿਰ ਹੁਣ ਆ ਵੀ ਰੇਟ ਉਹ ਹੁੰਦੇ ਜਿਹੜੇ ਲੈ ਲੈਣੇ ਆ।
ਰੇਟ ਉਹ ਹੁੰਦੇ ਆ ਕਿਹੜੇ ਲੈਣ ਦੇਣ ਵਾਲੇ ਆ। ਕੋਈ ਨਫਾ ਦਾ ਕੋਈ ਦੋ, ਹਨਾ,
ਲੈ ਵੀ ਸੱਜਣੋ, ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।
ਨਫਾ ਦਾ ਕੋਈ ਦੋ ਤਿੰਨ ਹਜ਼ਾਰ ਲੈਣਾ ਹੁੰਦਾ ਮਸਾ, ਹਨਾ।
ਹਾਂ, ਘਾਟੇ ਵਾਲੀਆਂ ਵੀ ਆ ਜਾਂਦੀਆਂ।
ਘਾਟੇ ਵਾਲੀਆਂ ਤਾਂ ਬਾਹਲੀਆਂ ਆਉਂਦੀਆਂ ਕਿਤੇ।
ਘਰ ਦੇ ਪਿੱਛੋਂ ਫੇਰ ਐ ਨੂੰ ਮਾੜੀ ਜਿਹੀ ਚੈੱਕ ਕਰਾ ਦਈਏ ਦੁਬਾਰਾ।
ਲੈ ਕੇ ਲੈ ਲੈ।
ਸੱਜਣੋ, ਇਹ ਤੁਹਾਨੂੰ ਐਨੀਮਲ ਵਿਖਾਤੇ ਆ ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਧੰਨਵਾਦ ਆ ਤੁਸੀਂ ਆਪਣਾ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਐਂਡ ਤੱਕ ਵੇਖੀਏ, ਜਿਉਂਦੇ ਵਸਦੇ ਰਹੋ।